ਹੈਲੋ, ਹਾਂ ਹਾਂ ਵੀਰੇ, ਮੈਨੂੰ ਪਤਾ ਪਾਰਟੀ ਦਾ, ਹਾਂ।
ਹੈਲੋ, ਸਤਿ ਸ੍ਰੀ ਅਕਾਲ ਸੇਠ ਜੀ। ਹਾਂ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਉਹ ਸੀਗਾ ਜੀ, ਮੈਂ ਬੱਚੇ ਦੀ ਫੀਸ ਭਰਨੀ ਸੀਗੀ ਜੀ ਤੇ ਉਹਦੀ ਐਡਮਿਸ਼ਨ ਕਰਾਉਣੀ ਹੈ ਜੀ, ਉਸ ਕਰਕੇ ਮੈਨੂੰ ਪੈਸੇ ਚਾਹੀਦੇ ਸੀਗੇ ਜੀ। ਨਹੀਂ ਨਹੀਂ ਜੀ, ਕਦੇ ਮੈਂ ਪਹਿਲਾਂ ਲੇਟ ਹੋਇਆ ਜੀ? ਜਦੋਂ ਮੈਂ ਤੁਹਾਡੇ ਨਾਲ ਕਰਾਰ ਕਰਿਆ ਜੀ, ਉਦੋਂ ਹੀ ਮੋੜੇ ਆ ਪੈਸੇ ਤੁਹਾਡੇ। ਮੈਂ ਕਦੇ ਲੇਟ ਤਾਂ ਹੋਇਆ ਹੀ ਨਹੀਂ ਜੀ। ਹਾਂ, ਠੀਕ ਹੈ ਜੀ, ਠੀਕ ਹੈ। ਹਾਂ ਜੀ, ਮੈਂ ਮੋੜ ਦੂੰਗਾ ਜੀ, ਛੇਤੀ ਮੋੜ ਦੂੰਗਾ ਉਹ। ਹਾਂ ਜੀ, ਬਸ ਫੀਸ ਭਰ ਦਿਆਂ ਜੀ ਮੈਂ। ਠੀਕ ਹੈ ਜੀ। ਹਾਂ ਜੀ, ਤੁਸੀਂ ਦੇਖੀ ਜਾਇਓ ਜੀ, ਬੱਚਾ ਮੇਰਾ ਪੜ੍ਹਨ 'ਚ ਬਹੁਤ ਇੰਟੈਲੀਜੈਂਟ ਹੈ ਜੀ ਤੇ ਬਹੁਤ ਕੰਮ ਕਰਦਾ ਹੈ ਜੀ। ਹਾਂ ਜੀ, ਠੀਕ ਹੈ ਜੀ, ਸੁਬਾਹ ਆ ਜਾਊਂਗਾ ਜੀ ਮੈਂ। ਚੰਗਾ ਜੀ, ਧੰਨਵਾਦ ਜੀ।
ਹੈਲੋ, ਹਾਂ ਰਿੰਕੂ, ਅੱਜ ਮੈਂ ਯਾਰ ਪਾਰਟੀ ਤੇ ਨਹੀਂ ਆ ਸਕਦਾ, ਮੈਨੂੰ ਘਰੇ ਕੋਈ ਜ਼ਰੂਰੀ ਕੰਮ ਹੋ ਗਿਆ। ਚੰਗਾ, ਠੀਕ ਹੈ। ਪਾਪਾ।
ਹਾਂ ਪੁੱਤ।
ਮੈਨੂੰ ਕਾਲਜ ਵਾਲਿਆਂ ਨੇ ਸਕਾਲਰਸ਼ਿਪ ਦੇਤੀ, ਹੁਣ ਫੀਸ ਭਰਨ ਦੀ ਕੋਈ ਲੋੜ ਨਹੀਂ।
ਸੱਚੀ ਪੁੱਤ?
ਹਾਂ।
ਮੈਂ ਤਾਂ ਪੁੱਤ ਕਿਸੇ ਨੂੰ ਫੋਨ ਕਰਕੇ ਐਂ ਪੁੱਛਦਾ ਸੀ ਵੀ ਸਾਈਕਲ ਮਿਲ ਜੂ, ਫਿਰ ਮੈਂ ਸਾਈਕਲ ਫੜ ਕੇ ਕਿਸੇ ਤੋਂ ਪੈਸੇ ਲੈਣ ਜਾਂਦਾ ਸੀ।
ਹੁਣ ਪਾਪਾ, ਆਪਾਂ ਤੋਂ ਕਿਸੇ ਤੋਂ ਪੈਸੇ ਮੰਗਣ ਦੀ ਕੋਈ ਲੋੜ ਨਹੀਂ।
ਬੇਟਾ, ਇਸ ਤਰ੍ਹਾਂ ਮਿਹਨਤ ਕਰਦਾ ਰਹਿ, ਵੇਖਣਾ ਕਿ ਇੱਕ ਦਿਨ ਤੂੰ ਬਹੁਤ ਵੱਡਾ ਅਫਸਰ ਬਣ ਜਾਏਗਾ।
ਠੀਕ ਹੈ ਪਾਪਾ।
ਹਾਂ, ਇਹ ਤਾਂ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ।
ਠੀਕ ਹੈ।
ਉਹ ਕਿੱਥੋਂ ਆਇਆ ਹੁਣ ਤੂੰ?
ਕਾਲਜ ਦੇ ਕੋਚਿੰਗ ਸੈਂਟਰ ਚੋਂ ਆਇਆ ਪਾਪਾ।
ਉਹ ਕਾਲਜ ਦੇ ਕੋਚਿੰਗ ਸੈਂਟਰ ਚੋਂ ਆਇਆ, ਸੱਚ ਸੱਚ ਦੱਸ ਵੀ ਕਿੱਥੋਂ ਆਇਆ ਹੈ?
ਲੈ ਪਾਪਾ ਯਾਰ, ਮੈਂ ਕੋਚਿੰਗ ਸੈਂਟਰ 'ਚੋਂ ਹੀ ਆਇਆ।
ਉਹ ਤੂੰ ਮੈਨੂੰ ਝੂਠ ਬੋਲਦਾ ਹੈ। ਤੂੰ ਲੋਕਾਂ ਦੀਆਂ ਡਿਲੀਵਰੀਆਂ ਕਰਦਾ ਫਿਰਦਾ ਹੈ ਤੇ ਤੈਨੂੰ ਐ ਨਹੀਂ ਪਤਾ ਵੀ ਤੇਰੀ ਪੜ੍ਹਾਈ ਤੇ ਮੈਂ ਇਸ ਵਾਸਤੇ ਪੈਸੇ ਲਾਉਣਾ ਕਿ ਤੂੰ ਲੋਕਾਂ ਦੀਆਂ ਡਿਲੀਵਰੀਆਂ ਕਰਦਾ ਫਿਰੇ।
ਨਹੀਂ ਪਾਪਾ, ਮੈਨੂੰ ਕੋਈ ਸ਼ਰਮ ਨਹੀਂ ਆਈ ਡਿਲੀਵਰੀ ਕਰਦੇ। ਮੈਨੂੰ ਉਸ ਦਿਨ ਸ਼ਰਮ ਆਈ ਸੀ ਜਿੱਦੇ ਤੁਸੀਂ ਲੋਕਾਂ ਮੂਹਰੇ ਅੱਡ ਅੱਡ ਕੇ ਪੈਸੇ ਮੰਗਦੇ ਸੀਗੇ ਮੇਰੀ ਫੀਸ ਵਾਸਤੇ। ਪਾਪਾ, ਮੈਂ ਕੀ ਕਰਦਾ ਸੀ? ਜਾਂ ਫੁਕਰੇ ਦੋਸਤਾਂ ਨਾਲ ਘੁੰਮਦਾ ਸੀ ਜਾਂ ਫਜ਼ੂਲ ਖਰਚੀ ਕਰਦਾ ਸੀ। ਜਿੱਦੇ ਮੈਂ ਤੁਹਾਨੂੰ ਲੋਕਾਂ ਤੋਂ ਪੈਸੇ ਮੰਗਦੇ ਦੇਖਿਆ, ਉਹਦੇ ਮੈਨੂੰ ਬਹੁਤ ਸ਼ਰਮ ਆਈ। ਫਿਰ ਮੈਂ ਸੋਚਿਆ, ਅੱਜ ਤੋਂ ਬਾਅਦ ਪਾਪਾ ਨੂੰ ਕਦੇ ਕਿਸੇ ਮੂਹਰੇ ਪੈਸੇ ਵਾਸਤੇ ਹੱਥ ਨਹੀਂ ਅੱਡਣ ਦੇਊਂਗਾ। ਆਪਣੀ ਫੀਸ ਮੈਂ ਆਪ ਭਰੂੰਗਾ, ਆਪਣੇ ਖਰਚੇ ਮੈਂ ਖੁਦ ਉਠਾਊਂਗਾ, ਲੇਕਿਨ ਪਾਪਾ, ਤੁਹਾਨੂੰ ਮੈਂ ਕਦੇ ਕਿਸੇ ਤੋਂ ਪੈਸੇ ਨਹੀਂ ਮੰਗਣ ਦਊਂਗਾ। ਪਾਪਾ, ਤੁਸੀਂ ਚਿੰਤਾ ਨਾ ਕਰੋ, ਮੈਂ ਪਹਿਲਾਂ ਨਾ ਪੜ੍ਹਾਈ ਵੀ ਚੰਗੀ ਕਰਦਾ ਤੇ ਕੋਚਿੰਗ ਤੇ ਵੀ ਜਾ ਰਿਹਾ, ਤੇ ਜਿਹੜੇ ਬਚਦੇ 4-5 ਘੰਟੇ, ਉਹ ਤੇ ਮੈਂ ਡਿਲੀਵਰੀ ਦੀ ਜੌਬ ਵੀ ਕਰ ਲੈਨਾ ਗਾ। ਪਾਪਾ, ਘਬਰਾਓ ਨਾ, ਥੋੜਾ ਟਾਈਮ ਹੀ ਲੱਗੂਗਾ।
ਆਹ ਗੱਲ ਸੁਣ ਕੇ ਤਾਂ ਪੁੱਤ ਮੈਨੂੰ ਫਖਰ ਹੋ ਗਿਆ ਕਿ ਮੇਰਾ ਪੁੱਤ ਐਡਾ ਵੱਡਾ ਹੋ ਗਿਆ।
ਪਾਪਾ, ਮੈਂ ਉਮਰ ਵਿੱਚ ਵੱਡਾ ਹੋ ਗਿਆ, ਪਰ ਪੈਸੇ ਵਿੱਚ ਵੱਡਾ ਆਦਮੀ ਬਣਨਾ। ਅਤੇ ਦੇਖਣਾ, ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਕਰ ਦੂੰਗਾ।
ਬੇਟਾ, ਮੇਰੀ ਜ਼ਿੰਦਗੀ ਦੇ ਸਾਰੇ ਦੁੱਖ ਤਾਂ ਤੂੰ ਅੱਜ ਹੀ ਦੂਰ ਕਰਤੇ। ਮੈਂ ਕਹਿਣਾ ਪ੍ਰਮਾਤਮਾ ਵੀ ਸਾਰਿਆਂ ਨੂੰ ਇਹੇ ਜਿਹੇ ਪੁੱਤ ਦੇਵੇ।